ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆਂ ਜੀ ਅੱਜ ਪਿੰਡ ਕਾਲੇਕਾ ਕਾਲੇਕਾ ਬੱਕਰੀਆਂ ਦੇ ਮੇਲੇ ਦੇ ਵਿੱਚ। ਤੇ ਵੀਡੀਓ ਦੇ ਵਿੱਚ ਜਿਹੜਾ ਭਰਾ ਤੁਸੀਂ ਦੇਖ ਰਹੇ ਹੋ, ਬਾਈ ਦੀ ਪਿਛਲੇ ਸਾਲ ਵੀ ਆਪਾਂ ਮੇਲੇ ਤੇ ਵੀਡੀਓ ਰਿਕਾਰਡ ਕੀਤੀ ਸੀਗੀ ਤੇ ਬਹੁਤ ਭਰਾਵਾਂ ਨੇ ਪਿਆਰ ਦਿੱਤਾ। ਇਹ ਬੱਕਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਉਸ ਸਮੇਂ ਦਿਖਾਇਆ ਸੀ ਆਪਾਂ ਵੀਡੀਓ ਦੇ ਵਿੱਚ। ਅੱਜ ਇਸ ਬਰੀਡਰ ਦਾ ਰਿਜ਼ਲਟ ਦਿਖਾਵਾਂਗੇ, ਬਾਈ ਨਾਲ ਤੇ ਬਾਪੂ ਜੀ ਨਾਲ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਆਜੋ ਬਾਈ ਦਾ ਸਵਾਗਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਬਾਈ।
ਤੇ ਸਭ ਤੋਂ ਪਹਿਲਾਂ ਤਾਂ ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਮੇਰਾ ਨਾਮ ਸਰਾਜ ਆ ਵੀਰੇ, ਪਿੰਡ ਆਪਣਾ ਉੱਚੀ ਦੌਦ ਆ, ਜ਼ਿਲ੍ਹਾ ਲੁਧਿਆਣਾ, ਮਲੇਰਕੋਟਲੇ।
ਜੀ। ਕਿੰਨੇ ਸਾਲ ਹੋ ਗਏ ਬਾਈ ਬੱਕਰੀਆਂ 'ਚ?
ਬਾਈ ਆਪਣਾ ਪੀੜ੍ਹੀ ਦਰ ਪੀੜ੍ਹੀ ਕੰਮ ਤੁਰਿਆ ਆਉਂਦਾ, ਚੌਥੀ ਪੀੜ੍ਹੀ ਆ ਗਈ।
ਠੀਕ ਹੈ। ਜਦੋਂ ਆਪਾਂ ਪਿਛਲੇ ਸਾਲ ਵੀਡੀਓ ਬਣਾਈ ਸੀ ਹਨਾ ਬਾਈ, ਉਦੋਂ ਕੀ ਉਮਰ ਸੀ ਬੱਚੇ ਦੀ ਦੀ?
ਹਾਂਜੀ ਹਾਂਜੀ ਬਾਈ। ਉਮਰ ਬਾਈ ਇਹਦੀ ਜ਼ਿਆਦਾ ਦੋ ਸਾਲ ਤੋਂ ਅੰਦਰ ਸੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਅੱਠ ਦੰਦ ਹੋ ਗਿਆ ਪੂਰੇ। ਤੇ ਰਿਜ਼ਲਟ ਰਿਜ਼ਲਟ ਕਿਵੇਂ ਦਾ ਆਇਆ ਬਾਈ?
ਰਿਜ਼ਲਟ ਬਾਈ ਪੂਰਾ ਸਿਰੇ ਆਇਆ ਇਹਦਾ।
ਇਹਦੀ ਬਾਈ ਥੋੜੀ ਜਿਹੀ ਬਲੱਡ ਲਾਈਨ ਦੱਸ ਦਿਓ ਜੀ ਕਿਵੇਂ।
ਇਹ ਬਾਈ ਬਾਗ ਵਾਲੀ ਬਲੱਡ ਲਾਈਨ ਚੋਂ ਆ, ਜਾਬਰ ਦਾ ਡਾਇਰੈਕਟ ਬੱਚਾ ਹੈ।
ਅੱਛਾ ਬਾਈ।
ਹਾਂਜੀ, ਵੱਡਾ ਬੱਕਰਾ ਜਿਹੜਾ ਜਾਬਰ, ਜਾਂ ਮੰਨ ਲਾ ਵੀ ਉਹਦਾ ਡਾਇਰੈਕਟ ਬੱਚਾ ਹੈ।
ਹਾਂਜੀ ਹਾਂਜੀ। ਲਓ ਬਾਈ ਦੋਸਤੋ, ਜਾਬਰ ਬੱਕਰਾ ਬਹੁਤ ਮਸ਼ਹੂਰ ਹੋਇਆ ਹਨਾ, ਤੁਸੀਂ ਸਾਰੇ ਜਾਣਦੇ ਹੋਵੋਗੇ ਵੀ ਉਸ ਬੱਕਰੇ ਦੇ ਬਹੁਤ ਹੀ ਤਗੜੇ ਤਗੜੇ ਬਰੀਡਰ ਖੜੇ ਨੇ। ਬਹੁਤ ਹੀ ਸੋਹਣੀ ਲਾਈਨ ਆ ਬਾਈ, ਬਾਹ ਕਰਕੇ ਬਹੁਤ ਮਸ਼ਹੂਰ ਹੋਇਆ ਜਾਬਰ ਬੱਕਰਾ ਤੇ ਉਸ ਬੱਕਰੇ ਦਾ ਡਾਇਰੈਕਟ ਬੱਚਾ ਇਹ। ਬਾਈ ਮਾਂ ਵਾਲੇ ਪੱਖੋਂ ਕਿਵੇਂ ਸੀ ਬੱਚਾ ਇਹ?
ਮਾਂ ਵਾਲੇ ਪੱਖੋਂ ਵੀਰੇ ਪੂਰਾ ਸਿਰੇ ਆ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਇਹਦਾ ਰਿਜ਼ਲਟ ਦਿਖਾਓਗੇ ਆਪਾਂ ਨੂੰ ਬਾਈ ਹੁਣ?
ਹਾਂ ਹਾਂ ਵੀਰੇ, ਦਿਖਾਉਂਦੇ ਆ ਦਿਖਾਉਂਦੇ
ਆ ਜਾਓ ਜੀ, ਰਿਜ਼ਲਟ ਵੀ ਦਿਖਾਉਣੇ ਆ ਬਾਈ ਤੁਹਾਨੂੰ। ਬਾਈ ਦਾ ਪਿੰਡ ਆ ਉੱਚੀ ਦੌਦ, ਜ਼ਿਲ੍ਹਾ ਲੁਧਿਆਣਾ। ਤੇ ਜਿਹੜਾ ਰੰਗ ਬਈ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ, ਇੱਥੇ ਡਾਲੋ ਬਈ। ਇਹ ਰੰਗ ਨੂੰ ਆਪਣੇ ਲੋਕ ਕਹਿੰਦੇ ਪਾਕਿਸਤਾਨੀ ਰੰਗ ਆ ਹਨਾ। ਬਹੁਤ ਸੋਹਣਾ ਰੰਗ ਆ ਇਹ, ਬਹੁਤ ਡਿਮਾਂਡ ਦੇ ਵਿੱਚ ਰਹਿੰਦਾ। ਕੀ ਡਿਟੇਲ ਆ ਬਈ ਪੱਠ ਦੀ?
ਬਾਈ। ਦੋ ਦੰਦ ਆ ਪਾਠੇ।
ਦੋ ਦੰਦ, ਇਸੇ ਬੱਕਰੇ ਦੀ ਹੈ ਜੀ।
ਹਾਂਜੀ ਹਾਂਜੀ ਹਾਂ, ਇਸੇ ਬੱਕਰੇ ਧੀ ਆ ਵੀਰੇ।
ਤੇ ਬਾਈ ਹਾਈਟ ਵੇਟ ਕਿੰਨੀ ਹੋ ਗਈ ਇਹਦੀ?
ਹਾਈਟ ਵੀਰੇ ਦੀ ਤਕਰੀਬਨ ਅੰਦਾਜ਼ਾ ਆਊ ਸੈਂਤੀ ਸਾਢੇ ਸੈਂਤੀ ਇੰਚ।
ਲਓ ਬਈ ਇੱਧਰ ਲੈ ਧੁੱਪੇ ਮੜਾ ਆ। ਬਹੁਤ ਸੋਹਣੀ ਪੱਠ ਆ ਬਾਈ, ਸ਼ਕੀਨ ਪੱਠ ਆ, ਪਤਲੇ ਪਿੰਡੇ ਦੀ ਹੈ ਨਾ ਬਾਈ।
ਹਾਂਜੀ ਹਾਂ, ਬਰੀਕ ਪਿੰਡੇ ਦੀ ਆ ਵੀਰੇ।
ਲਓ ਬਾਈ, ਬਾਈ ਕ੍ਰਾਸ ਤਾਂ ਨਹੀਂ ਕਰਾਈ ਅਜੇ?
ਨਹੀਂ ਨਹੀਂ ਬਾਈ, ਹਜੇ ਨਹੀਂ।
ਲਓ ਬਾਈ, ਪੱਠ ਦਾ ਕੁਆਲਿਟੀ ਚੈੱਕ ਕਰੋ, ਸ਼ਕੀਨੀ ਚੈੱਕ ਕਰੋ ਹਨਾ। ਸਿੰਗ ਸੁੰਗ ਪੂਰਾ ਪ੍ਰੋਪਰ ਪਿੱਛੇ ਨੂੰ ਆ। ਇਹਦੀ ਬਾਈ ਮਾਂ ਕਿਹੋ ਜੀ ਸੀਗੀ?
ਮਾਂ ਬਾਈ ਇਹਦੀ ਲੋਹੀ ਆਈ।
ਲੋਹੀ।
ਹਾਂਜੀ।
ਠੀਕ ਹੈ ਬਾਈ। ਬਾਈ ਤੁਹਾਨੂੰ ਆਪਦੀ ਗੱਲ ਕਰੀਏ ਪਸੰਦ ਦੀ, ਤੁਹਾਨੂੰ ਬੱਕਰੀ ਦੇ ਵਿੱਚ ਕਿਹੜਾ ਰੰਗ ਜ਼ਿਆਦਾ ਪਸੰਦ ਆ?
ਨਹੀਂ ਵੀਰੇ, ਰੰਗ ਸਾਨੂੰ ਇਹ ਨਾਗਰਾ ਕਲਰ ਬਹੁਤ ਪਸੰਦ ਹੈ ਵੀਰੇ।
ਅੱਛਾ ਬਾਈ, ਠੀਕ ਹੈ ਬਾਈ
ਹਾਂ ਵੀਰੇ, ਰੰਗ ਬਹੁਤ ਪਸੰਦ ਹੈ। ਬਾਕੀ ਅਸੀਂ ਜ਼ਿਆਦਾਤਰ ਡੱਬੇ, ਨਾਗਰੇ ਡੱਬੇ ਇਹਦੇ ਹੀ ਬਾਹਲੇ ਫੈਨ ਆ
ਜੀ। ਬਾਈ ਬਾਈ ਤੋੜ ਕੇ ਦਿਖਾਇਓ ਤੁਹਾਡੀ। ਬਹੁਤ ਸੋਹਣੀ ਪੱਠ ਆ ਬਾਈ। ਰਿਜ਼ਲਟ ਦੇਖੋ ਬੱਕਰੇ ਦਾ ਹਨਾ। ਹਜੇ ਤੱਕ ਬਾਈ ਨੇ ਲਵਾਈ ਨਹੀਂ ਗੀ ਇਹ। ਆਮ ਤੌਰ ਤੇ ਕਿੰਨੇ ਉਮਰ ਕਰਕੇ ਲਵਾਉਣੇ ਹੋ ਪੱਠ ਤੁਸੀਂ?
ਬਾਈ। ਅਸੀਂ ਛੇ ਦੰਦ ਤੇ ਜਾ ਕੇ ਜ਼ਿਆਦਾਤਰ ਪੱਠ ਲਵਾਉਂਦੇ ਆ।
ਜੀ ਬਾਈ, ਇਹ ਵੀ ਇਸੇ ਦੀ ਆ ਬਾਈ,
ਆਹ ਦੇਖ ਲਓ ਬਾਈ, ਆਹ ਚਾਰ ਦੰਦ ਪੱਠ ਆ।
ਉਸੇ ਬੱਕਰੇ ਦੀ ਆ।
ਹਾਂ ਬਾਈ, ਉਸੇ ਬੋਕ ਦੀ ਹੈ ਵੀ। ਇਹ ਥੋੜੀ ਆਪਦੇ ਆਪ ਕ੍ਰਾਸ ਹੋ ਗਈ, ਕਰਾਈ ਨਹੀਂ, ਚੋਰੀ ਲੱਗ ਗਈ ਆਪਦੇ ਆਪ।
ਲਓ ਬਾਈ, ਠੀਕ ਹੈ ਬਾਈ। ਲਓ ਬਾਈ, ਨਾਗਰੀ ਡੱਬੀ ਰੰਗ ਹੈ, ਨਾਗਰਾ ਡੱਬਾ
ਹਾਂ ਵੀਰੇ, ਇਹ ਮਾ ਇਹ ਮਾਲਾ ਟਿੱਕਿਆਂ ਵਾਲਾ ਆ ਗਿਆ।
ਟਿੱਕਿਆਂ ਵਾਲਾ।
ਹਾਂ
ਲਓ ਬਾਈ ਚੈੱਕ ਕਰੋ, ਬਹੁਤ ਸੋਹਣੀ ਪੱਠ ਆ ਬਾਈ ਹਨਾ।
ਹਾਂਜੀ ਬਾਈ।
ਥਾਲੇ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਮੂੰਹ ਤੇ ਡੱਬਾ ਜਿਹੜਾ ਇਹ ਬਹੁਤ ਸੋਹਣਾ ਲੱਗਦਾ ਬਾਈ।
ਹਾਂ ਹਾਂ ਵੀਰੇ ਬਹੁਤ। ਹਾਂਜੀ ਹਾਂਜੀ ਬਾਈ।
ਇੱਕ ਵਾਰੀ ਸੂਈ ਆ ਇਹ ਬਾਈ?
ਹਾਂ ਬਾਈ, ਪਲੂਣ ਸੂਈ ਆ।
ਕਿੰਨੇ ਬੱਚੇ ਦਿੱਤੇ ਸੀ?
ਇਹਨੇ ਇੱਕ ਹੀ ਬੱਚਾ ਦਿੱਤਾ ਬਾਈ।
ਇੱਕ ਹੀ ਦਿੱਤਾ ਸੀ।
ਹਾਂ, ਨਾਗਰਾ ਡੱਬਾ ਬੱਚਾ ਦਿੱਤਾ ਇੱਕ ਹੀ।
ਬੱਕਰਾ ਕਿ ਪੱਠ ਦਿੱਤੀ?
ਬੱਕਰਾ ਹੀ ਡੁੱਟੋ ਕਾਪੀ ਆ ਵੀਰੇ ਇਹਦੇ ਫਾਦਰ ਦੀ, ਉਸੇ ਬੱਚਾ।
ਠੀਕ ਹੈ ਬਾਈ। ਜੀ ਬਾਈ। ਬਾਈ ਬੱਚੇ ਬੁੱਚੇ ਆਪਣੇ ਕੋਲ ਹੈਗੇ ਸੇਲ ਵਾਸਤੇ ਹੁਣ ਇਹਨਾਂ ਬੱਕਰੀਆਂ?
ਹਾਂ ਬਾਈ, ਹੈਗੇ ਆ।
ਠੀਕ ਹੈ ਜੀ। ਲਓ ਬਾਈ, ਬੱਕਰੀਆਂ ਦੇਖੀ ਚੱਲੋ।
ਆ ਬਾਈ ਪੱਠ, ਉਹ ਵੀ ਇਸੇ ਦੀ ਆ।
ਉਹ ਵੀ ਇਹ ਪੱਠ ਵੀ ਉਸੇ ਬੱਕਰੇ ਦੀ ਆ ਬਾਈ।
ਹਾਂਜੀ ਹਾਂਜੀ ਬਾਈ, ਉਸੇ ਬੱਕਰੇ।
ਬਹੁਤ ਸੋਹਣਾ ਰਿਜ਼ਲਟ ਪਾਈ ਆਉਂਦਾ ਹਨਾ, ਮਲਟੀ ਕਲਰ ਹੁੰਦਾ।
ਹਾਂ, ਇਹ ਵੀ ਬਾਈ ਚਾਰ ਦੰਦ ਆ।
ਕਿੰਨੀ ਹਾਈਟ ਹੋ ਗਈ ਪੱਠ ਦੀ ਬਾਈ?
ਇਹਦੀ ਹਾਈਟ ਵੀਰੇ ਇਕਤਾਲੀ ਪਲੱਸ ਆ।
ਇਕਤਾਲੀ ਪਲੱਸ ਹਾਈਟ ਆ ਬਾਈ ਤੇ ਲਾਲ ਡੱਬੇ ਰੰਗ ਦੇ ਵਿੱਚ ਆ, ਪੱਠ ਬਹੁਤ ਸੋਹਣੀ ਹੈ। ਇੱਕ ਵਾਰੀ ਸੂਈ ਇਹ ਵੀ ਬਾਈ?
ਨਹੀਂ ਨਹੀਂ ਬਾਈ, ਇਹ ਕ੍ਰਾਸ ਨਹੀਂ ਕਰਾਈ, ਨਹੀਂ ਕਰਾਈ ਵੀਰੇ, ਇਹਦਾ ਬਸ ਦੁੱਧ ਮਸਤੇਵੇਂ ਦੀ ਮਾਰ ਲਾਹੀ ਫਿਰਦੀ ਆ।
ਅੱਛਾ, ਹਜੇ ਨਹੀਂ ਕਰਾਈ। ਲਓ ਬਈ, ਮਸਤੇ ਐਵੇਂ ਕਰਕੇ ਲਾਇਆ ਦੋ, ਦੇਖ ਲਓ ਹਨਾ।
ਹਾਂਜੀ ਬਾਈ, ਬਾਕੀ ਦੁੱਧ ਵਾਲੀ ਬੱਕਰੀ ਦੀ ਪਾਠਾ ਮੇਨ।
ਆਹ ਹੁੰਦੀ ਆ ਜੀ ਬਾਈ। ਇਹ ਫਿਰ ਬਾਈ ਕ੍ਰਾਸ ਨਹੀਂ ਕਰਵਾਈ ਹਜੇ ਤੱਕ?
ਅਜੇ ਵੀਰੇ ਇਹਨੂੰ ਹੁਣ ਭਾਦੋਂ ਜਾ ਕੇ ਕ੍ਰਾਸ ਕਰਾਵਾਂਗੇ ਛੇ ਦੰਦ ਤੇ।
ਠੀਕ ਹੈ।
ਹਾਂਜੀ ਬਾਈ, ਸਾਲ 'ਚ ਵੀਰੇ ਇੱਕੀ ਸੂਆ ਲੈਂਦੇ ਆ ਜ਼ਿਆਦਾ
ਸਾਲ 'ਚ ਕਿੰਨੇ ਸੂਏ ਲੈਂਦੇ ਹੋ ਤੁਸੀਂ? ਇੱਕ ਹੀ ਲੈਂਦੇ ਹੋ। ਠੀਕ ਹੈ ਬਾਈ। ਬੱਕਰੀਆਂ ਫਿਰ ਬਾਈ ਚਰਾਨ ਤੇ ਰੱਖਦੇ ਹੋ ਕਿ ਘਰੇ ਵੀ ਪਾਉਣੇ ਦਾ?
ਵੀਰੇ। ਚਰਾਨ ਤੇ ਜ਼ਿਆਦਾਤਰ ਚਰਾਨ ਤੇ ਰਹਿੰਦੀਆਂ, ਬਾਕੀ ਜਿਵੇਂ ਹੁਣ ਸਿਆਲ 'ਚ ਨੀਰਾ ਗਵਾਰਾ ਉਹ ਪਾਉਂਦੇ ਆ ਘਰੇ, ਦਾਣੇ ਪਾਉਂਦੇ ਆ, ਬਾਕੀ ਜ਼ਿਆਦਾਤਰ ਬਾਹਰ ਚਰਾਨ ਤੇ ਜਾਂਦੀ ਆ।
ਹੂੰ ਠੀਕ ਹੈ ਬਾਈ। ਬਾਪੂ ਜੀ ਫਿਰ ਨਾਲ ਹੀ ਹੁੰਦੇ ਆਪਣੇ ਜੀ?
ਹਾਂਜੀ ਹਾਂਜੀ ਬਾਈ, ਆਹ ਵੀ ਦੇਖ ਲਓ ਪੱਠ, ਇਹ ਸੂਈ ਆ, ਇਹ ਛੇ ਦੰਦ ਆ।
ਲਓ ਬਾਈ, ਆਹ ਪੱਠ ਚੈੱਕ ਕਰੋ ਬਾਈ, ਲਾਲ ਡੱਬੇ ਰੰਗ ਦੇ ਵਿੱਚ, ਗੂੜੇ ਡੱਬ ਦੇ ਵਿੱਚ ਹਨਾ, ਬਹੁਤ ਸੋਹਣੀ ਪੱਠ ਆ ਬਾਈ।
ਹਾਂਜੀ
ਇੱਕ ਵਾਰੀ ਸੂਈ ਆ ਬਾਈ?
ਹਾਂ ਵੀਰੇ, ਪਲੂਣ ਸੂਈ ਆ ਇਹ।
ਹੂੰ। ਇੱਕ ਬਾਈ ਦੇਖਿਆ ਜਿੰਨੀਆਂ ਤੁਹਾਡੇ ਕੋਲੇ ਬੱਕਰੀਆਂ ਪੱਠਾਂ ਦੁੱਧ ਵਾਲੀਆਂ ਚੰਗੀਆਂ ਹਨਾ, ਥਣ ਲੇਵੇ ਦੀਆਂ।
ਹਾਂਜੀ ਹਾਂਜੀ ਹਾਂ ਬਾਈ। ਵੀਰੇ ਜਿਹੜੀ ਪਤਾ ਹੀ ਗੱਲ ਆ, ਮੇਨ ਕੁਆਲਿਟੀ ਦੇਖਣ ਵਾਲੀ ਚੀਜ਼ ਇਹੀ ਆ, ਜਿਹੜੀ ਦੁੱਧ ਵਾਲੀ ਬੱਕਰੀ ਆ ਉਹ ਸੂ ਕੇ ਕਦੇ ਵੀ ਰਾਜੀ ਨਹੀਂ ਰਹੂ।
ਹੂੰ ਠੀਕ ਹੈ।
ਪਤਲੇ ਪਿੰਡੇ ਵਾਲੀ ਆ, ਉਹਨੇ ਖਰਦੀ ਜਾਣਾ, ਉਹਨੂੰ ਜਿੰਨੀ ਮਰਜ਼ੀ ਖੁਰਾਕ ਪਾ ਦੇ ਉਹ ਦੁੱਧ ਦੇਈ ਜਾਣਾ ਉਹਨੇ।
ਹਾਂ,
ਜਿੰਨਾ ਟਾਈਮ ਉਹ ਦੁਬਾਰੇ ਗੱਭਣ ਨਹੀਂ ਹੁੰਦੀ, ਕ੍ਰਾਸ ਨਹੀਂ ਹੁੰਦੀ, ਉਹਨਾਂ ਟਾਈਮ ਮੰਨ ਲਾ ਢਾਈ ਤਿੰਨ ਮਹੀਨੇ ਜਾ ਕੇ ਉਹਨੇ ਦੁਬਾਰੇ ਭਰਨ ਲੱਗਣਾ, ਉਹਨਾਂ ਟਾਈਮ ਉਹ ਖਰਦੀ ਜਾਊ।
ਅੱਛਾ,
ਜਿਹੜੀ ਦੁੱਧ ਵਾਲੀ, ਹਾਂ, ਉਹ ਦੁੱਧ ਨਹੀਂ ਦਿੰਦੀਆਂ ਵੀਰੇ, ਮੋਟੀਆਂ ਹੋ ਜਾਂਦੀਆਂ, ਉਹ ਦੁੱਧ ਨਹੀਂ ਦਿੰਦੀਆਂ।
ਜਿਹੜੀਆਂ ਦੁੱਪੜ ਦੀਆਂ ਹੁੰਦੀਆਂ ਉਹ ਮੋਟੀਆਂ ਹੋ ਜਾਂਦੀਆਂ ਦੁੱਧ ਨੇ।
ਉਹ ਜੀ ਬੱਕਰੀਆਂ ਆਪਾਂ ਨੂੰ ਵੀਰੇ ਦੁੱਧ ਦੀ ਲੋੜ ਆ, ਆਪਾਂ ਦੁੱਧ ਪਾਉਂਦੇ ਆ ਬੱਕਰੀਆਂ ਦਾ, ਆਪਾਂ ਤਾਂ ਵੀਰੇ ਦੁੱਧ ਵਾਲੀ ਕੁਆਲਿਟੀ ਰੱਖ ਕੇ ਖੁਸ਼।
ਹਾਂ, ਠੀਕ ਹੈ। ਹਾਂਜੀ। ਬਰੀਡਰ ਫਿਰ ਬਈ ਉਹੀ ਰੱਖਿਆ ਕਿ ਹੋਰ ਵੀ ਹੈਗਾ ਬਰੀਡਰ ਆਪਣਾ?
ਬਰੀਡਰ ਹੋਰ ਵੀ ਹੈਗਾ ਵੀਰੇ ਆਪਣੇ ਨਾਲ, ਕਾਲਾ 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 ਇੱਥੇ ਖੜਾ ਲਓ, ਆ ਜਾਓ ਉੱਥੇ ਖੜਾਉਣਾ ਖੁੱਲੇ ਥਾਂ।
ਆ ਜਾ, ਆਪਾਂ ਉੱਥੇ ਦਿਖਾ ਦਿੰਦੇ ਛਾਵੇਂ ਜੇ ਆ। ਲਓ ਬਾਈ ਜੀ, ਬਾਈ ਕੋਲੇ ਸਾਰੇ ਨਾਗੀ ਸੋਹਣੇ ਆ ਹਨਾ।
ਇਹ ਬਾਈ ਰੈੱਡ ਰੈੱਡ,
ਇਹ ਕਾਲਾ ਆ ਗਿਆ ਬਾਈ। ਇਹ ਡਿਟੇਲ ਕੀ ਹੈ ਬਾਈ ਬੱਕਰੀ ਦੀ ਇਹਦੀ?
ਇਹ ਬਾਈ ਅੱਠ ਦੰਦ ਹੋ ਗਿਆ।
ਅੱਛਾ, ਇਹ ਕਿਹੜੇ ਦਾ ਬੱਚਾ ਬਾਈ?
ਇਹ ਬਾਈ ਬਿੱਲੂ ਵਾਲੀ ਲਾਈਨ ਚੋਂ, ਕਰੋੜਕੀ ਵਾਲੇ ਬਿੱਲੂ ਨਹੀਂ। ਹਾਂ ਪੁਰਾਣੀ, ਹਾਂਜੀ ਹਾਂਜੀ, ਪੁਰਾਣੀ ਲਾਈਨ ਆ ਉਹ, ਉਹ ਲਾਈਨ ਚੋਂ ਬੱਚਾ ਇਹ।
ਠੀਕ ਹੈ, ਤੁਹਾਡੇ ਏਰੀਏ ਦਾ ਸੀਗਾ ਬੰਦਾ। ਹਾਂਜੀ। ਇਹ ਤੋਂ ਲਏ ਆ ਬੱਚੇ ਬਾਈ?
ਹਾਂਜੀ ਬਾਈ, ਇਹਦਾ ਰਿਜ਼ਲਟ ਬਹੁਤ ਟੌਪ ਆਇਆ।
ਕਿਵੇਂ ਦਾ ਰਿਜ਼ਲਟ ਦਿੰਦਾ ਜੀ?
ਇਹਦੀਆਂ ਵੀਰੇ ਹੁਣ ਪੱਠਾਂ ਦੀ ਜੋੜੀ ਵੇਚੀ ਆ ਖੀਰੀਆਂ ਦੀ ਅਜੇ, ਆਪਣੇ ਮੇਰੇ ਲਵੇ ਮੁੰਡਾ ਕੋ ਕ੍ਰਾਸ ਕਰਾ ਕੇ ਲੈ ਗਿਆ ਸੀ ਆਪਾਂ ਤੋਂ ਬੱਕਰੀ, ਆਪਣੇ ਪਚੱਤਰ ਹਜ਼ਾਰ ਦੀਆਂ ਦੋ ਪੱਠਾਂ ਸੇਲ ਹੋਈਆਂ ਜੀ।
ਹਾਂਜੀ। ਕਿੰਨੇ ਟਾਈਮ ਦੀਆਂ?
ਮਰੇਲਕੋਟਲੇ ਦੇ ਬੰਦੇ ਨੇ ਲਿਆ, ਉਹ ਹੋਣਗੀਆਂ ਬਾਈ ਆਹੀ ਛੇ ਸੱਤ ਸੱਤ ਮਹੀਨਿਆਂ ਦੀਆਂ।
ਅੱਛਾ, ਬਹੁਤ ਚੰਗੇ ਰੇਟ ਤੇ ਵਿਕਿਆ ਹਨਾ।
ਹਾਂ, ਚੰਗੇ ਰੇਟ ਤੇ ਵਿਕੀਆਂ ਬਾਈ। ਇੱਕ ਇਹਦਾ ਬੱਚਾ ਦੀ ਆਪਣੇ ਲਵੇ ਹੀ, ਨਾਲ ਦੇ ਪਿੰਡ ਬੱਚਾ ਬੰਦਾ ਕ੍ਰਾਸ ਕਰਾ ਕੇ ਲੈ ਗਿਆ ਦੀ ਬੱਕਰੀ।
ਹੂੰ।
ਬਾਕੀ ਆਪਣੇ ਲਈ ਬਹੁਤ ਚੰਗੀਆਂ ਪੱਠਾਂ ਜੀਆਂ ਘਰੇ।
ਅੱਛਾ।
ਹਾਂਜੀ, ਆਪਾਂ ਪਾ ਕੇ ਨਹੀਂ ਲੈ ਜੋਰੇ, ਫਿਰ ਹਰੇਕ ਬੰਦਾ ਮੰਗ ਕਰਨ ਲੱਗ ਜਾਂਦਾ, ਆਪਾਂ ਵੇਚਦੇ ਨਹੀਂ, ਸੇਲ ਨਹੀਂ ਕਰਦੇ, ਉਹਦੇ ਕਰਕੇ ਲੈ ਕੇ ਨਹੀਂ ਆਏ।
ਹੂੰ।
ਪੱਠਾਂ ਬਹੁਤ ਚੰਗਾ ਰਿਜ਼ਲਟ ਹੈ।
ਆਪਣਾ ਵੈਸੇ ਕੀ ਸਿਸਟਮ ਹੁੰਦਾ ਬੱਚੇ ਵੇਚਣ ਦਾ ਬਈ, ਪੱਠਾ ਰੱਖਦੇ ਹੋ ਜਾਂ ਬੱਕਰੇ?
ਪੱਠਾਂ ਵੀਰੇ ਆਪਾਂ ਪੱਠਾਂ ਪਾਲਦੇ ਆ, ਬੱਕਰੇ ਸੇਲ ਕਰ ਦਿੰਦੇ ਆ।
ਬੱਕਰੇ ਵੇਚਦੇ ਹੋ। ਕਿੰਨੇ ਮਹੀਨੇ ਦਾ ਬੱਚਾ ਸੇਲ ਕਰਦੇ ਹੋ?
ਬੱਚਾ ਵੀਰੇ ਆਪਾਂ ਦੋ ਢਾਈ ਮਹੀਨਿਆਂ, ਤਿੰਨ ਮਹੀਨਿਆਂ ਦਾ ਬੱਚਾ ਸੇਲ ਕਰ ਦਿੰਦੇ ਆ।
ਠੀਕ ਹੈ ਬਾਈ। ਹੋਰ ਵੀ ਦਿਖਾ ਦਿਓ ਬਈ ਬੱਕਰੀਆਂ ਨਾ ਡੱਬੇ ਰੰਗ ਦੇ ਵਿੱਚ ਬਾਈ ਕੋਲੇ, ਕਾਲੀਆਂ ਡੱਬੀਆਂ ਵੀ ਆ, ਲਾਲ ਡੱਬੀਆਂ, ਨਾਗਰੀ।
ਹਾਂ ਬਾਈ, ਹਾਂ ਬਾਈ, ਹਾਂਜੀ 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 ਬਾਈ, ਆਪਣੇ ਲਵੇ ਸਾਰੇ ਕਲਰ ਆ ਲੈ ਚਿੱਟੀਆਂ ਤੋਂ। ਆਹ ਦੇਖ ਲਓ ਬਾਈ, ਪਲੂਣ ਪੱਠ ਸੂਈ ਆ, ਇਹ ਫਰੈਸ਼ ਅੱਠ ਦੰਦ ਦਾ,
ਠੀਕ ਹੈ ਬਾਈ।
ਫਰੈਸ਼ ਅੱਠ ਦੰਦ ਆ ਬਈ, ਪਲੂਣ ਪੱਠ ਸੂਈ ਆ ਪਹਿਲੇ ਸੂਏ।
ਹਾਈਟ ਦੇਖ। ਹਾਂਜੀ
ਤੇ ਚੈੱਕ ਕਰੋ ਬਈ ਹਨਾ, ਬਹੁਤ ਸੋਹਣੀ ਕੁਆਲਿਟੀ ਆ। ਖੱਟੀ ਅੱਖ ਦੇ ਵਿੱਚ ਸਿੰਗ ਪਿੱਛੇ ਨੂੰ ਮੁੜਿਆ ਹੋਇਆ, ਜਿਹੜੀ ਪਿਓਰ ਬੀਟਲ ਦੀ ਕੁਆਲਿਟੀ ਹੁੰਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣੀ ਪੱਠ ਆ ਬਈ। ਕਿਵੇਂ ਦਾ ਰਿਜ਼ਲਟ ਦਿੱਤਾ ਬਈ ਇਹਨੇ?
ਰਿਜ਼ਲਟ ਵੀਰੇ ਟੌਪ ਆ।
ਠੀਕ ਆ ਬਈ। ਤੇ ਬਈ ਇੱਕ ਆਹ ਦਿਖਾਓ ਚੌੜੇ ਕੰਨ ਵਾਲੀ ਏਡੀ ਡੱਬੀ ਪੱਠ ਆ, ਬਹੁਤ ਸੋਹਣੀ ਯਾਰ ਹਨਾ।
ਦਿਖਾ ਦੇਣਾ ਦਿਖਾ ਦੇਣਾ। ਪੱਟ ਫੜਿਓ, ਪੱਟ ਫੜੀ।
ਬਈ ਸਾਰੀਆਂ ਬੱਕਰੀਆਂ ਛਾਂਟਵੀਆਂ ਪੂਰੀਆਂ।
ਹਾਂ ਵੀਰੇ, ਆਪਾਂ
ਕਿੰਨੇ ਆਪਣੇ ਕੋਲ ਟੋਟਲ ਕਿੰਨੇ ਨਾਗ ਆ?
ਆਪਣੇ ਲਵੇ ਤਕਰੀਬਨ ਸੌ ਪਸ਼ੂ ਹੀ ਹੋਊਗਾ ਬੱਚੇ ਲਾ ਕੇ।
ਅੱਛਾ, ਇਹਦੀ ਦੱਸੋ ਕੀ ਡਿਟੇਲ ਆ ਜੀ?
ਹਾਂਜੀ ਬਾਈ। ਇਹ ਬਾਈ ਪਹਿਲੇ ਸੂਏ ਸੂਈ ਹੈ ਵੀ।
ਕਿੰਨੇ ਦੰਦ ਹੋ ਗਈ?
ਇਹ ਵੀਰੇ ਅੱਠ ਕੱਢ ਰਹੀ ਆ।
ਅੱਠ ਕੱਢ ਰਹੀ ਆ।
ਹਾਂਜੀ।
ਤੇ ਇਹਦੇ ਕੰਨ ਦਿਖਾਇਓ ਬਈ ਇੱਕ ਵਾਰੀ।
ਕੰਨਾਂ ਦੀ ਕੁਆਲਿਟੀ ਦਾ ਬਹੁਤ ਵਧੀਆ,
ਦੇਖੋ ਬਈ ਕੰਨਾਂ ਦੀ ਕੁਆਲਿਟੀ, ਪੂਰਾ ਚੌੜਾ ਕੰਨ ਆ ਹਨਾ ਜਿਹੜਾ।
ਬਾਕੀ ਕਰੀਬ ਇੰਚ ਵੀਹ ਇੰਚ ਦਾ ਕੰਨ ਹੋਊ।
ਹੂੰ, ਕੰਨ ਲੰਬਾ ਵੀ ਬਹੁਤ ਆ, ਚੌੜਾ ਵੀ ਬਹੁਤ ਆ। ਬਾਕੀ ਰੰਗ ਬਹੁਤ ਸੋਹਣਾ ਹਨਾ।
ਹਾਂਜੀ ਬਾਈ।
ਇਹਦੀ ਮੂੰਹ ਦੀ ਕੁਆਲਿਟੀ ਚੈੱਕ ਕਰੋ ਬਈ, ਜਵਾੜਾ ਵੀ ਪੂਰਾ ਚੌੜਾ ਹਨਾ, ਥੱਲੇ ਤੋਂ ਮੁੜਮਾ ਹੋਇਆ।
ਹਾਂਜੀ ਹਾਂਜੀ
ਪਿਓਰ ਬੀਟਲ ਕੁਆਲਿਟੀ ਦੇ ਵਿੱਚ ਆ ਗਈ ਇਹ।
ਹਾਂਜੀ ਹਾਂਜੀ।
ਇਹਨੂੰ ਬਈ ਬੀਟਲ ਹੀ ਕਹਾਂਗੇ, ਕ੍ਰਾਸ ਤਾਂ ਨਹੀਂ ਕਹਿੰਦੇ ਆਪਾਂ?
ਨਹੀਂ ਵੀਰੇ, ਕ੍ਰਾਸ ਜਿਹੜੇ ਗੁਲਾਬੀ ਚਮੜੀ ਚ ਆ ਗਈ ਉਹ ਕ੍ਰਾਸ ਆ।
ਠੀਕ ਹੈ ਬਈ।
ਜਿਹੜੀ ਬਲੈਕ ਚਮੜੀ ਚ ਚਾਹੇ ਉਹ ਚਿੱਟੇ ਕਲਰ ਜਾਂ ਚਾਹੇ ਡੱਬੇ ਚ, ਉਹ ਬੀਟਲੀ ਆ।
ਇਹ ਕਿਹੜੇ ਬੱਕਰੇ ਤੋਂ ਸੂਈ ਸੀ?
ਇਹ ਬੱਕਰੇ ਤੋਂ ਵੀਰੇ ਵੱਡੇ ਤੋਂ ਸੂਈ ਆ ਆਪਣੇ ਤੋਂ।
ਠੀਕ ਹੈ।
ਹਾਂਜੀ ਬਾਈ, ਬਹੁਤ ਚੰਗਾ ਰਿਜ਼ਲਟ ਆ ਵੀਰੇ ਘਰੇ।
ਬੱਚੇ ਕਿਹੋ ਜਿਹੇ ਦਿੱਤੇ? ਲਓ ਬਈ,
ਆ ਬਾਈ ਦੋ ਦੰਦ ਬੱਚਾ ਆ ਗਿਆ।
ਦੋ ਦੰਦ, ਉਹ ਕਾਲੇ ਬੱਕਰੇ ਦਾ ਜੀ।
ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ, ਕਰੋ ਚੈੱਕ ਬਈ, ਦੋ ਦੰਦ ਬੱਚਾ ਕਾਲਾ, ਕਾਲੇ ਰੰਗ ਦਾ ਹਨਾ, ਉੱਚੇ ਮੱਥੇ 'ਚ ਆ ਗਿਆ। ਬਹੁਤ ਸੋਹਣਾ ਬੱਚਾ ਬਾਈ। ਇਹ ਵੀ ਬਾਈ ਰੱਖਿਆ ਹੋਇਆ?
ਆ ਰੱਖਿਆ ਬਾਈ, ਜੇ ਕੋਈ ਸ਼ੌਂਕ ਹੈ ਲਊ, ਸੇਲ ਵੀ ਕਰ ਦਾਂਗੇ।
ਠੀਕ ਹੈ ਬਾਈ।
ਹਾਂ ਬਾਈ।
ਲਓ ਬਾਈ, ਬਾਈ ਕਹਿੰਦਾ ਸੇਲ ਵੀ ਕਰ ਦਿਆਂਗੇ ਜੇ ਕੋਈ ਭਰਾ ਸ਼ੌਂਕ ਨਾਲ ਰੱਖੂਗਾ, ਪੈਸੇ ਭਰਨ ਵਾਲਾ ਹੋਊਗਾ। ਬਾਈ ਹਾਈਟ ਕਿੰਨੀ ਹੈ ਇਹਦੀ?
ਹਾਈਟ ਵੀਰੇ ਦੀ ਇਕਤਾਲੀ ਪਲੱਸ ਆ।
ਅੱਛਾ, ਤੇ ਤੁਹਾਡੇ ਹਿਸਾਬ ਨਾਲ ਕਿੱਥੋਂ ਤੱਕ ਜਾਊ ਅੱਠ ਦੰਦ ਤੇ?
ਇਹ ਵੀਰੇ ਅੱਠ ਦੰਦ ਤੇ ਚੰਗੀ ਸੇਵਾ ਰਹੀ ਤਾਂ ਛਿਆਲੀ ਸੰਤਾਲੀ ਇੰਚ ਜਾਊ।
ਆਰਾਮ ਨਾਲ ਕਰੂਗਾ ਹਨਾ।
ਹਾਂਜੀ, ਆਰਾਮ ਨਾਲ ਜਾਊਗਾ।
ਹਾਂਜੀ, ਹੋਰ ਵੀ ਦਿਖਾ ਦਿਓ ਬਈ, ਆਜੋ ਬਈ।
ਆ ਵੀਰੇ ਪਿਓਰ ਵਾਈਟ ਆ ਗਈ ਵੀਰੇ, ਚਿੱਟੀ।
ਬੱਕਰੀਆਂ ਦੇਖੋ ਹਨਾ, ਆਪਾਂ ਤੁਹਾਨੂੰ ਅੱਜ ਸੋਹਣੇ ਜਾਨਵਰ ਦਿਖਾ ਰਹੇ ਆ, ਜਿਹੜੇ ਵੀ ਭਰਾ ਆਪਣਾ ਚੈਨਲ ਦੇਖਦੇ ਆ। ਲਓ ਬਈ ਕਰੋ ਚੈੱਕ, ਚਿੱਟੇ ਰੰਗ ਦੇ ਵਿੱਚ ਹਨਾ। ਇਹਦੀ ਬਈ ਕੀ ਡਿਟੇਲ ਆ ਜੀ?
ਇਹ ਬਾਈ ਦੂਜੇ ਸੂਏ ਸੂਈ ਆ ਪੱਠ।
ਠੀਕ ਹੈ। ਤੇ ਕਿਵੇਂ ਦੇ ਬੱਚੇ ਦਿੱਤੇ ਨੇ?
ਹਾਂਜੀ ਬਾਈ। ਬੱਚੇ ਵੀਰੇ ਇਹ ਜੈਡ ਬਲੈਕ ਪੱਠ ਆ ਇਹਦੀ, ਉਸੇ ਬੱਕਰੇ ਦੀ ਵੱਡੇ ਦੀ, ਬਹੁਤ ਸ਼ਕੀਨ ਪੱਠ।
ਅੱਛਾ, ਆਪ ਚਿੱਟੀ ਹੈ ਪੱਠ, ਜੈਡ ਬਲੈਕ ਦਿੱਤੀ ਹੈ।
ਹਾਂ ਵੀਰੇ, ਜੈਡ ਬਲੈਕ ਬੱਕਰੇ ਰਿਜ਼ਲਟ ਮਾਰਦੀ ਆ, ਜਿਹੋ ਜਿਹਾ ਬੱਕਰਾ ਬੋਕ ਪਾਵਾਂਗੇ ਉਹ ਜਿਹਾ ਰਿਜ਼ਲਟ ਮਾਰਦੀ।
ਠੀਕ ਹੈ ਬਾਈ।
ਬਾਕੀ ਇਹ ਕਾਲੀ ਚਮੜੀ ਚ ਆ ਗਈ ਵੀਰੇ, ਆਪਾਂ ਇਹਨੂੰ ਕ੍ਰਾਸ ਨਹੀਂ ਕਹਿ ਸਕਦੇ।
ਹਾਂ, ਇਹ ਬੀਟਲ ਚ ਆ ਗਈ। ਲਓ ਬਾਈ।
ਬਾਕੀ ਇਹ
ਹਾਂਜੀ ਹਾਂਜੀ। ਬਾਈ ਕੋਲੇ ਬਈ ਜਿੰਨੀਆਂ ਵੀ ਬੱਕਰੀਆਂ ਨਾ, ਇੱਕ ਵੀ ਮਾੜੀ ਨਹੀਂ। ਆਪਾਂ ਪਿਛਲੇ ਸਾਲ ਵੀ ਵੀਡੀਓ ਬਣਾਈ ਸੀ, ਐਤਕੀ ਵੀ ਤੁਸੀਂ ਦੇਖ ਲਓ ਵੀ ਵਧੀਆ ਰੰਗ ਆ ਪੂਰਾ ਹਨਾ।
ਆਹ ਦੇਖੋ ਕੁਆਲਿਟੀ ਦੇਖੋ ਵੀਰੇ।
ਹਾਂਜੀ, ਐਡੀਆਂ ਐਡੀਆਂ ਬੱਕਰੀਆਂ ਬਈ ਅੱਜ ਕੱਲ ਬਹੁਤ ਘੱਟ ਮਿਲਦੀਆਂ। ਹੁਸਨ ਚੈੱਕ ਕਰੋ ਪੱਠ ਦੇ ਵਿੱਚ, ਇੱਕ ਇੱਕ ਪੁਆਇੰਟ ਆ ਦੇਖਣ ਵਾਲਾ ਹਨਾ।
ਹਾਂਜੀ ਬਾਈ।
ਬਾਈ ਦੱਸੋ ਪੱਠ ਬਾਰੇ, ਇਹਦੇ ਬਾਰੇ।
ਇਹ ਵੀ ਦੂਏ ਸੂਏ ਸੂਈ ਆ ਵੀਰੇ।
ਹਾਂਜੀ
ਮੰਨ ਲਾ ਵੀ ਇਹ ਮੰਨ ਲਾ ਹਾਈਟ ਹੋਊ ਇਹਦੀ ਚਾਲੀ ਇੰਚ ਦੇ ਕਰੀਬ ਹੀ ਆ
ਬਾਈ, ਕਿੰਨੇ ਦੰਦ ਕਰਕੇ ਪੱਠ ਲਵਾਉਣੇ ਹੋ ਤੁਸੀਂ?
ਵੀਰੇ। ਅਸੀਂ ਜ਼ਿਆਦਾਤਰ ਛੇ ਦੰਦੀ ਪੱਠ ਕ੍ਰਾਸ ਕਰਾਉਂਦੇ ਹਾਂ ਵੀਰੇ, ਕੋਈ ਆਪਦੇ ਆਪ ਚੋਰੀ ਵਿੱਚ ਲੱਗ ਗਈ ਉਹ ਗੱਲ ਜੁਦਾ।
ਛੇ ਦੰਦ ਤੇ। ਹੂੰ, ਆ ਸ਼ੇਰੀ ਆ ਗਈ ਹਨਾ।
ਹਾਂਜੀ ਬਾਈ।
ਲਓ ਜੀ,
ਆਹ ਦੇਖ ਲਓ ਬਾਈ, ਕੀ ਹਾਲ ਆ ਬਾਈ? ਆਹ ਸ਼ੇਰਾ ਕਲਰ ਆ ਗਿਆ ਬਾਈ।
ਸ਼ੇਰੀ ਪੱਠ ਆ ਬਾਈ, ਆਹ ਤਾਂ ਬਹੁਤ ਸੋਹਣੀ ਹੈ ਯਾਰ ਬੱਕਰੀ ਹਨਾ। ਇਹਦੇ ਬਾਰੇ ਦੱਸਿਓ ਬਾਈ।
ਤੇ ਬਾਈ ਦੂਜੇ ਸੂਏ ਪੱਠ ਸੂੰਦੀ ਆ ਇਹ, ਫਰੈਸ਼ ਅੱਠ ਦੰਦ ਆ ਬਾਈ, ਹਾਈਟ ਇਹਦੀ ਚਾਲੀ ਪਲੱਸ।
ਹਾਂਜੀ ਠੀਕ ਹੈ ਬਾਈ,
ਬਾਕੀ ਮੂੰਹ ਮੱਥੇ ਹੀ ਦੇਖ ਲਓ ਤੁਸੀਂ, ਚੰਗੀ ਆ।
ਮੂੰਹ ਮੱਥੇ ਦੀ ਬਹੁਤ ਚੰਗੀ ਹੈ ਬਾਈ, ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਸ਼ੇਰਾ ਰੰਗ, ਬਹੁਤ ਜ਼ਿਆਦਾ ਸੋਹਣੀ ਪੱਠ।
ਹਾਂਜੀ ਬਾਈ,
ਹੁਣ ਗੱਭਣਾ ਬਾਈ?
ਹਾਂਜੀ ਬਾਈ, ਗੱਭਣ ਆਉਣੇ ਸਾਢੇ ਤਿੰਨ ਮਹੀਨਿਆਂ ਦੀ।
ਠੀਕ ਹੈ ਬਾਈ। ਲਓ ਜੀ, ਬਾਕੀ ਬਾਈ ਬਾਈ ਦੀਆਂ ਬੱਕਰੀਆਂ ਸਾਰੀਆਂ ਹੀ ਬਹੁਤ ਵਧੀਆ। ਆਪਾਂ ਹੋਰ ਵੀ ਗੱਲਾਂ ਬਾਤਾਂ ਬਾਈ ਨਾਲ ਕਰਾਂਗੇ।
ਆਹ ਦੇਖੋ ਬਾਈ, ਆ ਜੱਜ ਬਲੈਕ ਪੱਠਾ।
ਬਾਈ ਖੁਰਾਕ ਦੇ ਵਿੱਚ ਇਹਨਾਂ ਨੂੰ ਕੀ ਕੀ ਦਿੰਦੇ ਹੋ ਘਰੇ ਤੁਸੀਂ?
ਖੁਰਾਕ ਦੇ ਵਿੱਚ ਬਾਈ ਘਰੇ ਕਣਕ, ਮੱਕੀ, ਛੋਲਿਆ, ਛਿਲਕਾ।
ਹਾਂਜੀ, ਅੱਛਾ,
ਬਾਕੀ ਹੁਣ ਜਿਵੇਂ ਸਿਆਲਾ, ਹੁਣ ਗੁਆਰੇ ਦਾ ਨੀਰਾ ਚੱਲਦਾ, ਠੀਕ ਆ।
ਹਾਂਜੀ,
ਮੰਨ ਲਾ ਵੀ ਹੁਣ ਮੰਨ ਲਾ ਬਾਕੀ ਬਾਹਰ ਚਰਾਈ ਤੇ ਜਾਂਦੀਆਂ ਪੱਕੀਆਂ।
ਠੀਕ ਆ ਬਾਈ।
ਹਾਂਜੀ ਬਾਈ,
ਤੇ ਬਾਈ ਜਿਹੜੀ ਅੱਜ ਕੱਲ ਜਿਵੇਂ ਆਪਣੇ ਵੈਕਸੀਨਾਂ ਚੱਲਦੀਆਂ ਬਿਮਾਰੀਆਂ ਤੋਂ, ਉਹ ਵੀ ਲਵਾਉਣੇ ਹੋ?
ਹਾਂਜੀ ਬਾਈ, ਹਾਂਜੀ ਹਾਂ ਵੀਰੇ, ਪੀਪੀਆਰ ਹੋਈ ਹੈ ਇਹਨਾਂ ਦੀ, ਹਾਂ ਕਰਵਾਤੀ।
ਹੋਈ ਹੋਈ ਇਹਨਾਂ ਦੀ ਡੀਵਾਰਮਿੰਗ ਵੀ ਕਰਦੇ ਰਹਿੰਦੇ ਹੋ।
ਹਾਂ ਡੀਵਰਮਿੰਗ ਕਰਦੇ ਆ ਵੀਰੇ।
ਤੇ ਬਾਪੂ ਜੀ ਨਾਲ ਵੀ ਗੱਲਬਾਤ ਕਰਾਇਓ ਜੀ, ਮਾਈਕ ਦਿਓ ਬਾਪੂ ਜੀ ਨੂੰ ਵੀ, ਆਪਾਂ ਇਹਨਾਂ ਤੋਂ ਵੀ ਤਜਰਬੇ ਸੁਣਦੇ ਆ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹੈ ਸਦਾਗਰ ਜੀ।
ਸਦਾਗਰ ਸਿੰਘ। ਬਾਪੂ ਜੀ ਕਿੰਨੇ ਸਾਲ ਹੋ ਗਏ ਬੱਕਰੀਆਂ ਚਾਰਦਿਆਂ ਨੂੰ?
ਹਾਂ ਹਾਂਜੀ, ਬਸ ਪਹਿਲਾਂ ਤੋਂ ਇਸੇ ਕੰਮ 'ਚ ਪਏ ਹਾਂ, ਕਰੀ ਖੇਤੀ ਵੀ ਆ, ਬਾਕੀ ਨਾਲ ਨਾਲ ਇਹ ਵੀ ਕਰਿਆ।
ਠੀਕ ਹੈ ਜੀ, ਹਾਂਜੀ। ਤੇ ਜਿਵੇਂ ਪਹਿਲਾਂ ਤੁਸੀਂ ਪੁਰਾਣੇ ਸਮੇਂ 'ਚ ਬੱਕਰੀਆਂ ਚਾਰੀਆਂ ਤੇ ਹੁਣ ਦੇ ਬੱਕਰੀਆਂ ਚਾਰਨ ਦੇ ਵਿੱਚ ਕੀ ਫਰਕ ਪਿਆ?
ਹਾਂਜੀ, ਹੁਣ ਤਾਂ ਐ ਆ ਜੀ ਗੱਲ, ਪਹਿਲਾਂ ਕੁਝ ਹੋਰ ਫਰਕ ਸੀਗਾ ਤੇ ਪਹਿਲਾਂ ਕੋਈ ਪੁੱਛ ਨਹੀਂ ਸੀਗੀ ਇਹਦੀ।
ਹਾਂਜੀ,
ਪਹਿਲਾਂ ਤਾਂ ਬੱਕਰੀ ਸੀਗੀ, ਹੁਣ ਬੱਕਰੀ ਮੰਨ ਲਓ ਵੀ ਬਹੁਤ ਤਾਂ ਚੜੀ ਫਿਰਦੀ ਹੈ।
ਠੀਕ ਹੈ ਜੀ।
ਹੁਣ ਬੱਕਰੀ ਦੀ ਕਦਰ ਹੋਊਗੀ, ਉਹ ਸਮੇਂ 'ਚ ਕਦਰ ਨਹੀਂ ਸੀ,
ਚੰਗੇ ਜਾਨਵਰ ਦੀ ਕਦਰ ਤੇ ਰੇਟ ਮਿਲਦਾ ਹੁਣ?
ਹੁਣ ਮਿਲਦਾ ਫੁੱਲ।
ਮਿਲਦਾ ਜੀ।
ਹਾਂ ਜੀ,
ਹੁਣ ਫਿਰ ਤੁਸੀਂ ਡੇਲੀ ਚਾਰਦੇ ਬੱਕਰੀਆਂ ਆਪ ਜਾਂਦੇ ਹੋ, ਦੁੱਧ ਵੀ ਪਾਉਣੇ ਹੋ ਬੱਕਰੀਆਂ ਦਾ?
ਹਾਂ ਡੇਲੀ ਮੈਂ ਆਪ ਚਾਰਦਾ। ਹਾਂ, ਦੁੱਧ ਵੀ ਪਾਉਣਾ।
ਬਾਪੂ ਜੀ ਥੋੜਾ ਅੱਗੇ ਆਇਓ ਜੀ। ਅੱਜ ਕੱਲ੍ਹ ਨਾ ਜਿਵੇਂ ਨਵੇਂ ਮੁੰਡੇ ਹੁੰਦੇ ਆ ਜੀ, ਚੰਗੇ ਜਾਨਵਰ ਵੀ ਲੈ ਆਉਂਦੇ, ਪੈਸੇ ਲਾ ਕੇ ਕੰਮ ਸ਼ੁਰੂ ਕਰ ਲੈਂਦੇ ਆ, ਪਰ ਸਾਲ ਦੋ ਸਾਲਾਂ ਬਾਅਦ ਕੰਮ ਛੱਡ ਜਾਂਦੇ ਆ ਵੀ ਯਾਰ ਬੱਕਰੀ ਨੇ ਸਾਨੂੰ ਦਿੱਤਾ ਕੁਛ ਨਹੀਂ, ਬੱਚੇ ਬੁੱਚੇ ਮਾਰ ਲੈਂਦੇ ਆ।
ਹਾਂਜੀ, ਥੋੜਾ ਸਮਾਂ ਸਮਾਂ ਲੱਗਦਾ, ਸਮਾਂ ਲੱਗਦਾ, ਸਮਾਂ ਲੱਗਦਾ ਨਾ, ਸਮੇਂ ਨਾਲ ਬਣਦਾ।
ਹਾਂਜੀ,
ਮਤਲਬ ਥੋੜਾ ਚਿਰ ਦੇ ਵਿੱਚ ਅੱਕਣ ਦੇ ਨਾਲ ਤਾਂ ਕਿਸੇ ਵੀ ਕੰਮ ਦੇ ਵਿੱਚ ਅੱਕ ਜੀ ਆਪਾਂ ਛੇ ਮਹੀਨੇ ਦਾ ਨਾ ਖੇਤੀ ਵੀ ਨਹੀਂ ਦਿੰਦੀ।
ਨਹੀਂ ਦਿੰਦੀ। ਹਾਂਜੀ,
ਜੇ ਆਪਾਂ ਨਵੇਂ ਸਿਰੇ ਕੰਮ ਤੋਰਦੇ ਹਾਂ ਖੇਤੀ ਦਾ, ਤਾਂ ਇੱਕ ਸਾਲ ਬਾਅਦ ਆਮਦਨ ਦਾ ਪਤਾ ਲੱਗਣਾ ਖੇਤੀ ਦਾ ਵੀ।
ਹੂੰ। ਜੇ ਮੰਨ ਲਓ ਹੁਣ ਕਿਸੇ ਬੰਦੇ ਨੇ ਕੰਮ ਸ਼ੁਰੂ ਕਰਨਾ ਨਵੇਂ ਮੁੰਡੇ ਨੇ, ਇਹ ਪੱਠਾਂ ਤੋਂ ਸ਼ੁਰੂ ਕਰਨਾ ਚਾਹੀਦਾ ਬੱਕਰੀ ਤੋਂ?
ਬੱਕਰੀ ਦਾ ਕਰੋ, ਨਹੀਂ ਬੱਕਰੀ ਦਾ ਕਰੋ ਜੀ,
ਬੱਕਰੀ ਤੋਂ। ਲਓ ਬਈ ਆਹ ਬੱਚੇ ਦੇਖ ਲਓ ਹਨਾ।
ਬੱਕਰੀ ਦਾ ਕਰੋ।
ਕਿੰਨੀ ਉਮਰ ਦਾ ਬੱਚਾ ਬਾਪੂ ਜੀ ਇਹ?
ਇਹ ਦੋ ਮਹੀਨੇ ਦਾ ਪਲੱਸ ਆ
ਠੀਕ ਹੈ ਜੀ। ਲਓ ਬਈ, ਤੇ ਠੀਕ ਹੈ ਜੀ।
ਬੱਕਰੇ ਦਾ ਆਪਣੇ ਦਾ।
ਆਪਾਂ ਫਿਰ ਬਾਪੂ ਜੀ ਜਿਵੇਂ ਬੱਚੇ ਹੁੰਦੇ ਆ ਇਹ ਦੋ ਦੋ ਤਿੰਨ ਤਿੰਨ ਮਹੀਨਿਆਂ ਦੇ, ਇਹ ਬੱਕਰੀ ਸੇਲ ਕਰਦੇ ਹੋ ਤੁਸੀਂ?
ਹਾਂਜੀ, ਹਾਂ ਬੱਕਰੀ ਸੇਲ ਕਰਦਾ।
ਠੀਕ ਹੈ ਜੀ।
ਪੱਠ ਦਾ ਕੋਈ ਬਾਹਲਾ ਬਾਹਲਾ ਰਿਹਾੜ ਪੈ ਜਾਵੇ, ਪੱਠ ਕੀ ਪੱਠ ਦਾ ਕੋਈ ਬਾਹਲਾ ਰਿਹਾੜ ਪੈ ਜਾਵੇ ਉਹਨੂੰ ਦਿੰਨੇ ਆ, ਨਹੀਂ ਪੱਠ ਨਹੀਂ ਦਿੰਦੇ, ਬੱਕਰੀ ਹੋਈ ਦਿੰਨੇ ਆ।
ਹਾਂਜੀ, ਅੱਛਾ, ਠੀਕ ਹੈ ਜੀ।
ਹਾਂ ਜੀ,
ਜਿਹੜੀ ਬੱਕਰੀ ਦੁੱਧ ਵਾਲੀ ਹੁੰਦੀ ਹੈ ਜੀ ਮੇਨ, ਜਿਹੜਾ ਕਹਿੰਦੇ ਪਤਲੇ ਪਿੰਡੇ ਦੀ ਦੁੱਧ ਜ਼ਿਆਦਾ ਦਿੰਦੀ ਆ, ਇਹ ਗੱਲ ਸਹੀ ਹੁੰਦੀ ਹੈ ਜੀ?
ਹਾਂਜੀ, ਗੱਲ ਸਹੀ ਆ, ਗੱਲ ਪ- ਜਿਹੜੀ ਪਤਲੇ ਪਿੰਡ ਦੀ ਉਹੀ ਦੁੱਧ ਉਹ ਦੁੱਪੜ ਨਹੀਂ ਦਿੰਦੀ, ਪੱਛੜ ਤੋਂ ਹੀ ਕਰਾਉਣਾ।
ਹਾਂ, ਠੀਕ ਹੈ।
ਪੱਛੜ ਤਾਂ ਮੇਮਣੇ ਨਹੀਂ ਪਾਲਦੀ।
ਤੇ ਜਿਹੜਾ ਆਪਾਂ ਬੋਕ ਰੱਖਦੇ ਹਾਂ ਬੱਕਰੀਆਂ 'ਚ ਬੱਚੇ ਲੈਣ ਲਈ, ਉਹ ਮੋਟਾ ਭਾਰਾ ਕਿੰਨਾ ਕੁ ਹੋਣਾ ਚਾਹੀਦਾ ਜਾਂ ਰਾਜੀ ਬਾਹਲਾ ਨਹੀਂ ਹੋਣਾ ਚਾਹੀਦਾ?
ਹਾਂਜੀ, ਬੜਾ ਭਾਰੀ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਪੈਰ ਘੁਮਾਉਂਦੇ ਨੇ, ਫਿਰ ਲੱਤਾਂ ਘੁਮਾ ਜਾਂਦੇ ਨੇ।
ਤੁਹਾਡੇ ਕੋਲ ਇੱਥੇ ਮਾਲ 'ਚ ਕੋਈ ਇਹੋ ਜਿਹੀ ਬੱਕਰੀ ਹੈਗੀ ਜਿਹੜੀ ਸਭ ਤੋਂ ਵੱਡੀ ਉਮਰ ਦੀ ਹੋਵੇ, ਸਭ ਤੋਂ ਪੁਰਾਣੀ?
ਨਹੀਂ, ਵੱਡੀ ਆਪਣੇ ਕੋਲ ਪੱਠਾਂ ਹੀ ਨੇ।
ਪੱਠਾ ਹੀ ਆ।
ਪੱਠਾਂ ਮੰਨ ਲਓ ਤੀਏ ਸੂਏ ਦਾ ਹੀ ਨੇ ਆਪਣੇ ਕੋਲ ਬੱਕਰੀਆਂ।
ਵੈਸੇ ਤੁਹਾਡੇ ਕੋਲ ਵੱਧ ਤੋਂ ਵੱਧ ਕਿੰਨੇ ਸੂਏ ਦਿੱਤੇ ਬੱਕਰੀ ਨੇ? ਵੱਧ ਬਾਰਾਂ ਤੇਰਾਂ ਦੇ ਦਿੰਦੀ ਹੈ।
ਬੱਕਰੀ ਦਾ ਬਾਰਾਂ ਸੂਏ ਵੀ ਦੇ ਦਿੰਦੀ ਆ, ਤੇਰਾਂ। ਹਾਂ, ਆਰਾਮ ਨਾਲ।
ਠੀਕ ਹੈ ਜੀ। ਬਾਈ ਲਾਇਓ ਮਾਈਕ ਤੁਸੀਂ। ਬਾਈ ਦੇ ਬਈ ਜਾਨਵਰ ਤੁਹਾਨੂੰ ਦਿਖਾਏ ਆ ਤੇ ਨੰਬਰ ਬਾਈ ਦੱਸ ਦਿਓ ਆਪਣਾ।
ਨੰਬਰ ਵੀਰੇ ਆਪਣਾ ਹੈਗਾ ਉਨਾਸੀ ਅੱਠ ਉਣਹੱਤਰ ਇਕਿਆਸੀ ਛੇ ਉਨਾਹਠ।
ਹਾਂ, ਠੀਕ ਹੈ ਜੀ। ਆਪਣੀ ਲੋਕੇਸ਼ਨ ਦੱਸ ਦਿਓ ਪਿੰਡ ਦੀ ਕਿੱਥੇ।
ਲੋਕੇਸ਼ਨ ਆਪਣੀ ਮਲੇਰਕੋਟਲੇ ਦੇ ਲਾਗੇ ਆਪਣਾ ਪਿੰਡ ਆ, ਉੱਚੀ ਦੌਦ ਪਿੰਡ ਆ।
ਹੂੰ
ਜੇ ਆਪਣਾ ਬੰਦਾ ਕੁੱਪ ਤੋਂ ਆਉਂਦਾ ਤਾਂ ਕੁੱਪ ਤੋਂ ਸੱਤ ਕਿਲੋਮੀਟਰ ਆ।
ਜੀ ਬਾਈ, ਧੰਨਵਾਦ।
ਹਾਂਜੀ, ਧੰਨਵਾਦ ਜੀ।